ਬਾਬਾ ਜੀ, ਮੋਤੀ ਮਹਿਰਾ ਜੀ ਨੇ ਜਿਹੜੀ ਮਹਾਨ ਕੁਰਬਾਨੀ ਕੀਤੀ ਹੈ, ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਦੇ ਵਿੱਚ ਮਾਤਾ ਗੁਜਰ ਕੌਰ ਜੀਆਂ ਨੂੰ ਦੁੱਧ ਪਿਆਉਣ ਦੀ ਸੇਵਾ ਕੀਤੀ ਆ, ਉਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ?
ਧੰਨ ਮੋਤੀ ਰਾਮ ਮਹਿਰਾ। ਕੱਲੇ ਮੋਤੀ ਰਾਮ ਮਹਿਰੇ ਦੀ ਕੁਰਬਾਨੀ ਨਹੀਂ,
ਹਾਂਜੀ,
ਉਸ ਦਾ ਸਾਰਾ ਪਰਿਵਾਰ ਹੀ ਧੰਨ ਨੇ ਮੋਤੀ ਮਹਿਰੇ ਦੇ ਪਰਿਵਾਰ ਦੇ ਜੀ, ਜਿਨ੍ਹਾਂ ਨੂੰ ਸਿੱਖੀ ਕਮਾਉਂਦਿਆਂ ਕੋਹਲੂ ਵਿੱਚ ਦੀ ਪੀੜ ਦਿੱਤਾ। ਸਾਧ ਸੰਗਤ ਜੀ, ਅਸੀਂ ਪੈਂਹਠ ਸੱਤਰ ਰੁਪਏ ਲੀਟਰ ਵਿਕਣ ਵਾਲੇ ਦੁੱਧ ਨੂੰ ਬੜਾ ਮਹਿੰਗਾ ਦੁੱਧ ਕਹਿੰਦੇ ਆ। ਧੰਨ ਮੋਤੀ ਰਾਮ ਮਹਿਰਾ, ਜਿਹਨੇ ਆਪਣੀ ਦੁਨੀਆ, ਆਪਣੇ ਜੀਵਨ ਦੀ ਕਮਾਈ ਸਾਰੀ ਆਪਣੇ ਘਰਵਾਲੀ ਦੇ ਗਹਿਣੇ ਤੱਕ ਪਹਿਰੇਦਾਰਾਂ ਨੂੰ ਦੇ ਕੇ ਸਾਹਿਬਜ਼ਾਦਿਆਂ ਨੂੰ ਦੁੱਧ ਦੀ ਸੇਵਾ ਕਰੀ। ਦੁੱਧ ਮਾਤਾ ਗੁਜਰ ਕੌਰ ਜੀ ਨੂੰ ਅਤੇ ਸਾਹਿਬਜ਼ਾਦਿਆਂ ਨੂੰ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੂੰ ਦੁੱਧ ਪਿਲਾਇਆ, ਮਹਾਨ ਸੇਵਾ ਕੀਤੀ। ਜਿੱਥੇ ਦੁੱਧ ਪਿਆ ਕੇ ਪੰਥ ਤੋਂ ਪਰਿਵਾਰ ਪਰਿਵਾਰ ਕੁਰਬਾਨ ਕੀਤਾ, ਉੱਥੇ ਮਹਿਰਾ ਸਮਾਜ ਤੇ ਲੱਗਿਆ ਕਲੰਕ ਵੀ ਧੋਤਾ। ਧੰਨ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੇ ਜਦੋਂ ਤੱਤੀ ਤਵੀ ਤੇ ਬੈਠੇ ਸਨ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ,
ਜੀ ਹਾਂਜੀ,
ਇੱਕ ਭੜਪੂੰਜਾ ਸੀ ਜਿਹਦਾ ਨਾਮ ਸੁੱਖਾ, ਸੁੱਖਾ ਰਾਮ ਮਹਿਰਾ, ਜਿਹਨੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਸੀਸ ਵਿੱਚ ਤੱਤੀ ਰੇਤ ਪਾਈ ਸੀ। ਜਦੋਂ ਕੋਈ ਜੀਵਨ ਦੇ ਵਿੱਚ ਕੋਈ ਵੱਡਾ ਗੁਨਾਹ ਕਰ ਦਿੰਦਾ ਹੈ ਜਾਣ ਬੁੱਝ ਕੇ, ਫਿਰ ਉਹ ਸਾਰੀ ਕੌਮ ਨੂੰ, ਉਹ ਸਾਰੇ ਸਮਾਜ ਨੂੰ ਹੀ ਕਲੰਕਿਤ ਕਰ ਦਿੰਦਾ ਹੈ। ਜਦੋਂ ਮੋਤੀ ਮਹਿਰਾ, ਮੋਤੀ ਰਾਮ ਮਹਿਰਾ ਸੁਣਦਾ ਸੀ ਵੀ ਇਹ ਮਹਿਰਾ ਸਮਾਜ ਦੇ ਹੀ ਸੁੱਖੇ ਭੜਪੂੰਜੇ ਨੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਸੀਸ ਵਿੱਚ ਤੱਤੀ ਰੇਤ ਪਾਈ, ਤੇ ਮੋਤੀ ਰਾਮ ਮਹਿਰਾ ਮਨੋ ਮਨੀ ਅਰਦਾਸ ਕਰਦਾ ਸੀ, ਸੱਚੇ ਪਾਤਸ਼ਾਹ, ਇੰਨੀ ਵੱਡੀ ਸੇਵਾ ਲਿਓ ਆਪ ਜੀ, ਕਿਰਪਾ ਕਰਿਓ ਵੀ ਸਾਡੇ ਸਮਾਜ ਤੇ ਲੱਗਿਆ ਕਲੰਕ ਕਿਸੇ ਨੂੰ ਨਜ਼ਰ ਨਾ ਆਵੇ। ਫਿਰ ਦੇਖੋ, ਸਾਹਿਬਜ਼ਾਦਿਆਂ ਨੂੰ ਆਪਣੀ ਜ਼ਿੰਦਗੀ ਦੀ ਕਮਾਈ, ਧਨ ਦੌਲਤ ਦੇ ਕੇ ਸਾਹਿਬਜ਼ਾਦਿਆਂ ਨੂੰ, ਮਾਤਾ ਜੀ ਨੂੰ ਮੋਤੀ ਰਾਮ ਮਹਿਰਾ ਦੁੱਧ ਪਿਲਾਉਂਦਾ ਰਿਹਾ। ਜਿਸ ਵੇਲੇ ਕਮਾਈ ਮੁੱਕ ਗਈ, ਆਪਣੀ ਘਰਵਾਲੀ ਦੇ ਗਹਿਣੇ ਦੇ ਕੇ ਵੀ ਪਹਿਰੇਦਾਰਾਂ ਨੂੰ ਹਟਾਇਆ ਤੇ ਦੁੱਧ ਜਾ ਕੇ ਪਿਆਇਆ। ਸਿੱਖ ਕੌਮ ਇਹੋ ਜਿਹੇ ਸੇਵਕਾਂ ਨੂੰ ਹਮੇਸ਼ਾ ਯਾਦ ਰੱਖਦੀ ਹੈ। ਹੁਣ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਚੱਲ ਰਹੇ ਨੇ। ਕਈ ਥਾਵੇਂ ਵੇਖਿਆ ਮੋਤੀ ਰਾਮ ਮਹਿਰਾ ਦੀ ਯਾਦ ਵਿੱਚ ਛੋਟੇ ਬੱਚਿਆਂ ਨੂੰ ਦੁੱਧ ਪਿਲਾਇਆ ਜਾ ਰਿਹਾ ਹੈ। ਸਾਧ ਸੰਗਤ ਜੀ, ਸੱਤਰ ਪੈਂਹਠ ਸੱਤਰ ਰੁਪਏ ਕਿਲੋ ਦੁੱਧ ਨੂੰ ਅਸੀਂ ਮਹਿੰਗਾ ਕਹਿੰਦੇ ਆ, ਤੇ ਮੋਤੀ ਰਾਮ ਮਹਿਰੇ ਨੇ ਜਿਹੜਾ ਦੁੱਧ ਪਿਆਇਆ, ਉਹ ਦੁੱਧ ਦੀ ਕੋਈ ਕੀਮਤ ਨਹੀਂ, ਧਰਤੀ ਤੇ ਕੋਈ ਕੀਮਤ ਦੇ ਹੀ ਨਹੀਂ ਸਕਦਾ, ਇੰਨਾ ਮਹਿੰਗਾ ਦੁੱਧ। ਜੇ ਦੁਨੀਆ ਭਰ ਦੇ ਵਿੱਚ ਸਭ ਤੋਂ ਦੁੱਧ ਮਹਿੰਗਾ ਵਿਕਿਆ, ਉਹ ਫਤਿਹਗੜ੍ਹ ਸਰਹੰਦ ਦੀ ਧਰਤੀ ਤੇ ਵਿਕਿਆ। ਸਾਧ ਸੰਗਤ ਜੀ, ਜੇ ਦੁਨੀਆ ਤੋਂ ਮਹਿੰਗੀ ਧਰਤੀ ਵਿਕੀ ਤਾਂ ਫਤਿਹਗੜ੍ਹ ਸਰਹੰਦ ਦੀ ਧਰਤੀ ਤੇ ਧਰਤੀ ਵਿਕੀ। ਧੰਨ ਧੰਨ ਮੋਤੀ ਰਾਮ ਮਹਿਰਾ ਜੀ ਦੀ ਕੁਰਬਾਨੀ ਨੂੰ ਕਰੋੜਾਂ ਵਾਰੀ ਨਮਸਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।